ਕਨਵੇ ਕੀਤੀ ਹੈ ਜੀ, ਜਿਹਦੇ ਅੰਦਰ ਇੱਕ ਯੂਨੈਨਿਮਸ ਡਿਸੀਜਨ ਲਿੱਤਾ ਗਿਆ ਜੀ ਕਿ ਅਗਲਾ ਜਿਹੜੀ ਟੈਨਿਓਰ ਹੈ 2 ਸਾਲ ਦਾ, ਜਿਹਦੇ ਅੰਦਰ ਵੱਲਾ ਸਬਜ਼ੀ ਮੰਡੀ ਦੇ ਪ੍ਰਧਾਨ ਦੀ ਚੋਣਾਂ ਹੋਣਗੀਆਂ, ਉਹਦੀ ਡੇਟ ਜਿਹੜੀ ਹੈ 29 ਮਾਰਚ 2025 ਡਿਕਲੇਅਰ ਕੀਤੀ ਗਈ ਹੈ for a period of 2 years. Main ਸਾਡਾ ਵੱਲਾ ਸਬਜ਼ੀ ਮੰਡੀ ਦਾ ਮੁੱਦਾ ਜਿਹੜਾ ਹੈ ਜੀ, ਹਮੇਸ਼ਾ ਪਿਛਲੇ ਕਾਫੀ ਸਾਲਾਂ ਤੋਂ ਡਿਵੈਲਪਮੈਂਟ ਹੈ ਜੀ। ਡਿਵੈਲਪਮੈਂਟ ਇੱਥੇ ਅਸੀਂ ਬਹੁਤ, ਮਤਲਬ, ਕੰਸੀਡਰਿੰਗ ਕਿ ਐਡੀ ਵੱਡੀ ਮੰਡੀ ਹੈ, ਪੰਜਾਬ ਦੀ ਸਭ ਤੋਂ ਵੱਡੀ ਮੰਡੀ ਹੈ, ਬਟ ਪੰਜਾਬ 'ਚ ਮੇਰਾ ਖਿਆਲ ਸਭ ਤੋਂ ਪਿਛੜੀ ਹੋਈ ਮੰਡੀ ਹੈਗੀ ਹੈ। ਇਸ ਕਰਕੇ ਡਿਵੈਲਪਮੈਂਟ ਦੇ ਮੁੱਦੇ ਦੇ ਉੱਤੇ ਜਨਰਲ ਹਾਊਸ ਦੀ ਬਹੁਤ ਸਾਰੇ ਇਸ਼ੂਜ਼ ਸੀਗੇ ਜਿਹੜੇ ਅੱਜ ਪਾਸ ਕੀਤੇ ਗਏ ਨੇ ਔਰ ਅਗਲੇ 2 ਸਾਲਾਂ ਦੇ ਅੰਦਰ ਮੇਨ ਏਜੰਡਾ ਜਿਹੜਾ ਰਹੇਗਾ, ਡਿਵੈਲਪਮੈਂਟ ਦਾ ਰਹੇਗਾ ਜੀ। ਵੋਟਾਂ ਜਿਹੜੀਆਂ ਹੋਣ ਜਾ ਰਹੀਆਂ ਨੇ ਜੀ ਕਿ ਇਹਦੇ ਅੰਦਰ ਨੋਮੀਨੇਸ਼ਨ ਜਿਹੜੀ ਫਾਈਲ ਕਰਨੀ ਹੈਗੀ ਹੈ, ਜਿਹੜੀ ਡੇਟ ਆਫ ਨੋਮੀਨੇਸ਼ਨ ਡਿਕਲੇਅਰ ਕੀਤੀ ਹੋਈ ਹੈ 24 ਤਰੀਕ ਮੰਡੇ ਤੋਂ, ਤੁਸੀਂ ਆਪਣੀ ਨੋਮੀਨੇਸ਼ਨਸ ਫਾਈਲ ਕਰ ਸਕਦੇ ਹੋ। ਰਿਜੈਕਸ਼ਨ, ਆਬਜੈਕਸ਼ਨਸ ਦੇ 2 ਦਿਨ ਦਿੱਤੇ ਜਾਂਦੇ ਨੇ, ਜੋ ਨਾਰਮਲ ਪ੍ਰੈਕਟਿਸਿਸ ਹੈਗੀਆਂ ਨੇ। 26 ਤਰੀਕ ਤੱਕ ਵਿਡਰਾਲ ਦੀ ਵੀ ਡੇਟ ਹੈਗੀ ਹੈ, ਉਸ ਤੋਂ ਬਾਅਦ 29 ਤਰੀਕ ਨੂੰ ਜਨਰਲ ਇਲੈਕਸ਼ਨ ਹੋਏ। ਮੈਸੇਜ ਸਾਡਾ ਸਰ ਸਾਰਿਆਂ ਨੂੰ ਇਹੀ ਹੈਗਾ ਕਿ ਜੀ ਅੰਡਰ ਵਨ ਫਲੈਗ ਅਸੀਂ ਰਵਾਂਗੇ, because it is not a political organization. ਸਾਡੀ ਇੱਕ ਬੜੀ ਅੱਛੀ, ਮਤਲਬ ਪਿਛਲੇ ਬੜੇ ਸਾਲਾਂ ਤੋਂ ਬੜੀ ਪੁਰਾਣੀ ਐਸੋਸੀਏਸ਼ਨ ਹੈਗੀ ਹੈ ਔਰ ਇੱਥੇ ਇੱਕ ਬੜੇ ਅੱਛੇ ਮਾਹੌਲ ਦੇ ਅੰਦਰ ਇੱਕ ਐਜ਼ ਅ ਫੈਮਿਲੀ ਇਲੈਕਸ਼ਨ ਲੜੀ ਜਾਂਦੀ ਹੈ। ਸੋ ਇਹਦੇ ਅੰਦਰ ਕੋਈ ਆਊਟਸਾਈਡਰ ਨਾ ਇਨਵੋਲਵ ਹੋਵੇ। ਇਹ ਇੱਕ ਜਨਰਲ ਹਾਊਸ ਦੀ ਔਰ ਓਨਲੀ ਫਾਰ ਮੈਂਬਰਸ ਇਲੈਕਸ਼ਨ ਹੈਗੀ ਹੈ ਔਰ ਜਿਹਦੇ ਅੰਦਰ ਇੱਕ ਫੈਮਿਲੀ ਮੈਂਬਰ ਹੀ ਅੱਗੇ ਆਏਗਾ ਔਰ ਲੀਡ ਕਰੇਗਾ।
ਸਾਡੇ ਸਾਰਿਆਂ ਨੂੰ ਬੇਨਤੀ ਕੀਤੀ ਹੈ ਕਿ ਆਪਣੀ ਆਪਣੀ ਰਾਏ, ਕੋਈ ਆਪਣੀ ਆਪਣੀ ਸੁਜੈਸ਼ਨ ਅਗਰ ਕੋਈ ਦੇਣਾ ਚਾਹੇ ਤੇ ਆ ਸਕਦਾ। ਉਹ ਗੱਲ ਸੁਣ ਕੇ ਤੇ ਮੈਂ ਆਪਣੀ ਰਾਏ ਦੇਣ ਵਾਸਤੇ ਇੱਥੇ ਆਇਆ। ਪੁਰਾਣੀ ਮੰਡੀ ਤੋਂ ਸਾਨੂੰ ਇੱਥੇ ਆਇਆਂ 25 ਸਾਲ ਹੋ ਗਏ ਨੇ ਤੇ 25 ਸਾਲਾਂ ਤੋਂ ਹੀ ਅਸੀਂ ਯੂਨਾਈਟਿਡ ਨਹੀਂ ਹੈਗੇ, ਜਿਹਦੇ ਸਾਨੂੰ ਬੜੇ ਸਾਰੇ ਨੁਕਸਾਨ ਹੋ ਰਹੇ ਨੇ। ਕਈਆਂ ਨੂੰ ਤੇ ਇੰਨੇ ਕੁ ਨੁਕਸਾਨ ਹੋ ਗਏ ਜਿਹਦਾ ਸਾਨੂੰ ਬੈਠਿਆਂ ਨੂੰ ਅੰਦਾਜ਼ਾ ਵੀ ਨਹੀਂ ਹੈ। ਬਹੁਤ ਸਾਰੇ ਲੋਕ ਵਿਚਾਰੇ ਆਪਣੀਆਂ ਆੜ੍ਹਤੀ ਦੀਆਂ ਦੁਕਾਨਾਂ ਹੋਣ ਦੇ ਬਾਵਜੂਦ ਵੀ ਨੌਕਰੀਆਂ ਕਰਦੇ ਪਏ। ਰਿਅਲਾਈਜੇਸ਼ਨ ਕਰ ਲਈ ਹੈ ਕਿ ਯਾਰ ਬਸ ਬਹੁਤ ਹੋ ਗਿਆ, ਹੁਣ ਅਸੀਂ ਯੂਨਾਈਟਿਡ ਹੋ ਜਾਈਏ ਤੇ ਜੇ ਅਸੀਂ ਕੋਈ ਗਲਤੀਆਂ ਕਰਦੇ ਆਏ ਹਾਂ, ਉਹਨੂੰ ਸੁਧਾਰ ਲਈਏ।
ਕਾਰਵਾਈਆਂ ਹੁੰਦੀਆਂ ਸੀ, ਪਰ ਕੁਝ ਸਾਲਾਂ ਤੋਂ ਨਾ ਇਹ ਕਾਰਵਾਈਆਂ ਹੋਈਆਂ ਤੇ ਨਾ ਹੀ ਆਪਾਂ ਇਹ 2-4 ਸਾਲਾਂ ਵਿੱਚ ਆਪਾਂ ਇਲੈਕਸ਼ਨ ਬਾਰੇ ਕੁਝ ਸੋਚ ਸਕੇ ਆ, ਨਾ ਕੋਈ ਜਨਰਲ ਹਾਊਸ ਦੀ ਮੀਟਿੰਗ ਹੋਈ ਆ। ਅਸੀਂ ਚਾਹੁੰਦੇ ਵੀ ਇਹ ਦੁਬਾਰਾ ਫਿਰ ਅਸੀਂ ਪਿਛਲਾ ਜਿਸ ਤਰ੍ਹਾਂ ਅਸੀਂ ਕਰਦੇ ਆਏ ਆ, ਉਸ ਤਰ੍ਹਾਂ ਹੀ ਪ੍ਰੋਪਰ ਤਰੀਕੇ ਨਾਲ ਸਾਰਾ ਅਕਾਊਂਟ, ਹਰ ਚੀਜ਼ ਦੀ ਮੇਨਟੇਨੈਂਸ ਕਰੀਏ। ਤੇ ਅਸੀਂ ਨਹੀਂ ਚਾਹੁੰਦੇ ਵੀ ਜਿਸ ਤਰ੍ਹਾਂ ਇਹ ਪਿਛਲੇ ਹਰ ਦੋ
ਜਿਹੜੇ ਬੰਦੇ ਇਲੈਕਸ਼ਨ ਵਾਸਤੇ ਖੜੇ ਹੋਏ ਆ ਤੇ ਇਲੈਕਸ਼ਨ 'ਚ ਜਿਹੜਾ ਵੀ ਕੈਂਡੀਡੇਟ ਖੜਾ ਹੁੰਦਾ ਹੈਗਾ, ਉਹ ਆਪਣੀ ਜਿਹੜਾ ਵੀ ਕੈਂਡੀਡੇਟ, ਤਿੰਨਾਂ ਚਾਰਾਂ ਕੈਂਡੀਡੇਟ ਜਿਹੜਾ ਵੀ ਜਿੱਤੇਗਾ, ਉਹ ਬਾਕੀ ਦੇ ਦੂਸਰੇ ਕੈਂਡੀਡੇਟ ਜਿਹੜੇ ਨਹੀਂ ਪਾਸ ਹੁੰਦੇ ਜਾਂ ਨਹੀਂ ਰਿਜੈਕਟ ਹੋ ਜਾਂਦੇ, ਉਹਨਾਂ ਨੂੰ ਵੀ ਨਾਲ ਲੈ ਕੇ ਚੱਲੇ ਤੇ ਉਹਨਾਂ ਨੂੰ ਆਪਣੀ ਐਗਜ਼ੈਕਟਿਵ ਬੋਡੀ ਵਿੱਚ ਨਾਲ ਮੈਂਬਰ ਬਣਾ, ਤਾਂ ਕਿ ਔਰ ਉਹ ਹਰ ਮਹੀਨੇ ਉਹਨਾਂ ਦੀ ਮੀਟਿੰਗ ਕੀਤੀ ਜਾਵੇ, ਉਹਦੇ 'ਚ ਉਹਨਾਂ ਨੂੰ ਸੁਝਾਅ ਲਿਆ ਜਾਣ, ਜਿੱਥੇ ਕੋਈ ਗਲਤ ਕੰਮ ਹੁੰਦਾ, ਉਹ ਦੂਸਰੇ ਕਹਿ ਕੇ ਉਹਨੂੰ ਠੀਕ ਕਰਾ ਸਕਣ। ਤੇ ਇਹ ਮੇਰਾ ਸੁਜੈਸ਼ਨ ਹੈਗਾ ਕਿ ਇਹ ਕੰਮ ਜ਼ਰੂਰੀ ਹੋਣਾ ਚਾਹੀਦਾ ਔਰ ਐਗਜ਼ੈਕਟਿਵ ਦੀ ਮੀਟਿੰਗ ਹਰ ਮਹੀਨੇ ਇੱਕ ਜ਼ਰੂਰੀ ਹੋਣੀ ਚਾਹੀਦੀ ਹੈ।
ਚਲੋ ਠੀਕ ਹੈ ਜੀ, ਫਿਰ ਜਿੱਦਾਂ ਚੱਲ ਰਿਹਾ।
ਆਪਣਾ ਜਿਹੜਾ ਇੱਕ ਮੇਰੀ ਸੁਜੈਸ਼ਨ ਇਹ ਆ, ਐਤਕੀਂ ਆਪਣਾ ਜੋ ਕੰਮ ਆਪਣਾ ਪ੍ਰਧਾਨਾਂ ਦੀ ਚੋਣ ਹੋਣੀ ਹੈ, ਆਉਂਦੇ ਸਾਲ ਨੂੰ ਜਦੋਂ ਚੋਣ ਹੋਵੇ, ਸੈਕਟਰੀਆਂ ਚੋਣ ਨਾਲ ਹੋਣੀ ਚਾਹੀਦੀ ਹੈ। ਜਿਹੜਾ ਸੈਕਟਰੀ ਬਣਨਾ ਚਾਹੁੰਦਾ, ਉਹ ਆਪਣੇ ਕਾਗਜ਼ ਭਰੇ, ਜਨਤਾ ਨੂੰ ਵੋਟ ਪਾਵੇ, ਇਹਨੂੰ ਚਾਹੁੰਦੀ ਹੈ ਕਿ ਨਹੀਂ ਚਾਹੁੰਦੀ।
ਠੀਕ, ਠੀਕ।
ਪ੍ਰਧਾਨ ਵਿੱਚ ਸੈਕਟਰੀ ਉਹ ਚਾਹੀਦਾ, ਇਹ ਆਪਣੀ ਮਰਜ਼ੀ ਨਾਲ ਸੈਕਟਰੀ ਕੋਈ ਨਹੀਂ ਬਣਾਉਣਾ ਚਾਹੀਦਾ। ਇੱਥੇ ਯੂਨੀਅਨ ਦਾ ਪਾਸ ਕੀਤਾ ਸੈਕਟਰੀ ਚਾਹੀਦਾ, ਜਾਂ ਪ੍ਰਧਾਨ ਵਿੱਚ ਜਾਵੇ।
ਬਿਲਕੁਲ ਠੀਕ।
ਹੋਰ ਆਇਆ ਭਰਾਵਾਂ, ਬਹੁਤ ਬਹੁਤ ਮਿਹਰਬਾਨੀ। ਇਸ ਤੋਂ ਸਿਵਾਏ ਹੋਈ ਵੀ ਜੋ ਕੰਮ ਕਰਨਾ ਪ੍ਰਧਾਨ ਮਿਲ ਕੇ ਕਰਨਾ, ਝੰਡਾ ਵੀ ਦੂਜਾ ਨਹੀਂ ਚੜ੍ਹਨਾ ਚਾਹੀਦਾ। ਅਸੀਂ ਇਸ ਅਹਿਮਤੀ ਇਸ ਨਾਲ ਕਰਦੇ ਹਾਂ। ਬਾਕੀ ਜਦੋਂ ਝੰਡਾ ਚੜ੍ਹੇ, ਸਾਡੇ ਪਹੁੰਚਣੇ ਵੀ ਚਾਹੀਦੇ ਆ। ਇਹਨਾਂ ਦੋ ਬੰਦੇ ਚੜ੍ਹੇ, ਬਾਕੀ ਦਾ ਸਾਡਾ ਕਿਹੜਾ, ਅਸੀਂ ਜਾਣਾ ਜੀ, ਸਾਡੇ ਬੂਹੇ ਕਿਹੜੀ ਆ।
ਗੁਰੂ ਮਹਾਰਾਜ ਦਾ ਨਾਅਰਾ ਚਲਾਉਂਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ, ਫਤਿਹ।
ਭਰਾਓ, ਅੱਜ ਦਾ ਦਿਨ ਬਹੁਤ ਸੁਭਾਗਿਕ ਦਿਨ ਹੈ ਤੁਹਾਡੇ ਵਾਸਤੇ ਕਿ ਆਪਾਂ ਇੱਕ, ਮੈਂ ਇਹ ਨਹੀਂ ਸਮਝਦਾ ਕਿ ਯੂਨੀਅਨ ਦੀ ਚੋਣ ਹੋਣ ਲੱਗੀ ਆ, ਇੱਕ ਪਰਿਵਾਰ ਦੀ ਚੋਣ ਹੋਣ ਲੱਗੀ।
ਬਿਲਕੁਲ।
ਆਪਾਂ ਇੱਕ ਪਰਿਵਾਰ ਬਣ ਕੇ ਬੈਠੇ ਆ, ਇੱਕ ਆਪਾਂ ਪਰਿਵਾਰ ਆ। ਪਰਿਵਾਰ ਦਾ ਮਤਲਬ ਇਹ ਆ, ਚਲੋ ਠੀਕ ਆ, ਇੱਕ ਪਰਿਵਾਰ ਦੇ ਵਿੱਚ ਕਿਸੇ ਦੇ ਤਿੰਨ ਬੱਚੇ ਹੁੰਦੇ, ਕਿਸੇ ਦੇ ਚਾਰ ਹੁੰਦੇ ਆ, ਮੁਖੀ ਇੱਕ ਹੁੰਦਾ। ਆਪਾਂ ਅੱਜ ਦੀ ਜੋ ਮੇਨ ਏਜੰਡਾ ਵਾ, ਜੋ ਕੰਮ ਆ, ਉਹ ਇਹ ਆ ਭਰਾਵੋ, ਆਪਾਂ ਇਸ ਮੰਡੀ ਨੂੰ ਇੱਕ ਘਰ ਸਮਝ ਕੇ, ਇੱਕ ਪਰਿਵਾਰ ਵਾਂਗ, ਇੱਕ ਮੰਦਰ ਦੀ ਨਿਆਂ, ਕਿਉਂਕਿ ਆਪਣਾ ਜੋ ਵੀ ਰੋਜੀ ਰੋਟੀ ਦਾ ਜੋ ਕੁਝ ਵੀ ਦਾਰਮਦਾਰ ਹੈ, ਆਪਣਾ ਇੱਥੋਂ ਚੱਲਦਾ। ਆਪਾਂ ਇਸ ਚੀਜ਼ ਨੂੰ ਅੱਗੇ ਨਹੀਂ ਲੈਂਦੇ, ਆਪਾਂ ਇਹ ਚੀਜ਼ਾਂ ਪਿੱਛੇ ਛੱਡ ਕੇ ਆਪਾਂ ਇਹ ਕੰਮ ਕਰ ਰਹੇ ਹਾਂ। ਪਰ ਮੈਂ ਇਹ ਬੇਨਤੀ ਕਰਦਾ ਹਾਂ ਸਾਰੇ ਭਰਾਵਾਂ ਨੂੰ ਕਿ ਚਲੋ ਮੁਖੀ ਤੇ ਕੀ ਬਣਨਾ, ਸਭ ਤੋਂ ਪਹਿਲਾਂ ਇਹ ਆ ਕਿ ਆਪਾਂ ਇਸ ਪਰਿਵਾਰ ਨੂੰ ਇੱਕ ਪਰਿਵਾਰ ਸਮਝੀਏ। ਚੋਣ ਹੋਣੀ ਆ, ਬੜੇ ਸੁਚੱਜੇ ਢੰਗ ਨਾਲ ਚੋਣ ਹੋਊਗੀ। ਭਾਈ ਹੋਣਾਂ ਦੱਸਿਆ, ਹਰ ਬੰਦੇ ਦਾ ਰਾਈਟ ਆ, ਜੇ 332 ਵੋਟਾਂ, ਕੋਈ ਬੰਦਾ ਵੀ ਕੈਂਡੀਡੇਟ ਬਣ ਸਕਦਾ। ਉਹਨੇ ਆਪਣਾ ਸੁਝਾਅ ਦੇਣਾ ਕਿ ਮੈਂ ਕੀ ਲੈ ਕੇ ਅੱਗੇ ਆਉਣਾ, ਮੈਂ ਕੀ ਕਰਨਾ।
ਅਸੀਂ ਬੈਠੇ ਹਾਂ ਔਰ ਇਸੇ ਤਰ੍ਹਾਂ ਹੀ ਅਸੀਂ ਹਰ ਸਾਲ ਸਾਲਾਂ ਤੋਂ ਰਹਿ ਰਹੇ ਹਾਂ। ਸਨ 2004 ਚ
ਹਰ ਮੀਟਿੰਗ 'ਚ ਇੱਥੇ ਬਹਿਣਾ।
ਹਰ 2004 ਚ ਮੰਡੀ ਇੱਥੇ ਸ਼ਿਫਟ ਹੋਈ। ਅੱਜ 21 ਸਾਲ ਹੋ ਗਏ ਨੇ, ਲੇਕਿਨ ਅਸੀਂ ਜੋ ਚੀਜ਼ ਚਾਹੁੰਦੇ ਹਾਂ, ਸਾਡੀ ਜਨਰੇਸ਼ਨ ਚਾਹੁੰਦੀ ਸੀ, ਜਿਹੜੇ ਸਾਡੇ ਅੱਗੇ ਬੱਚੇ ਆ ਰਹੇ ਨੇ, ਪਰ ਉਹ ਸਾਨੂੰ ਸਕੂਨ ਨਹੀਂ ਮਿਲ ਪਾਇਆ। ਅਸੀਂ ਕਰੋੜਾਂ ਰੁਪਏ ਦਾ ਬਿਜ਼ਨਸ ਕਰਨੇ ਹਾਂ ਇੱਥੇ, ਕਰੋੜਾਂ ਰੁਪਿਆਂ ਦਾ, ਜਦ ਕਿ ਤੁਸੀਂ ਚੱਲਦੇ ਹੋ ਸ਼ਾਪਿੰਗ ਮਾਲ 'ਚ, ਕਿਤੇ ਜਾਂਦੇ ਆ ਤਾਂ ਸਾਨੂੰ ਲੋਕੀ ਆਵਾਜ਼ਾਂ ਮਾਰਦੇ ਨੇ ਕਿ ਆਓ ਕੁਛ ਕੱਪੜਾ ਹੀ ਖਰੀਦ ਲਓ, ਕੋਈ ਇਹ ਲੈ ਜਾਓ। ਤੁਸੀਂ ਚਾਹੇ ਹਾਲ ਬਾਜ਼ਾਰ ਚਲੇ ਜਾਓ, ਕਿਤੇ ਚਲੇ ਜਾਓ, ਇਹੋ ਜਿਹੇ ਹਾਲਾਤ ਬਣੇ ਹੋਏ ਨੇ। ਅਸੀਂ ਬੜੇ ਖੁਸ਼ਕਿਸਮਤ ਹੈਗੇ ਆ ਕਿ ਇੱਕ ਸਬਜ਼ੀ ਦਾ ਧੰਦਾ ਕਰਨ ਵਾਲੇ। ਅੱਜ ਤੋਂ 40-30 ਸਾਲ ਪਹਿਲੇ ਤਾਂ ਵੈਸੇ ਕੁੜੀਆਂ ਨਹੀਂ ਦਿੰਦੇ ਮੁੰਡਿਆਂ ਨੂੰ ਕਿ ਉਹ ਮੰਡੀ ਦਾ ਕੰਮ ਕਰਦਾ ਹੈ। ਪਰ ਲੇਕਿਨ ਅਸੀਂ ਜਿਹੜਾ ਇੱਥੇ ਕੋਈ ਸ਼ਖਸ ਸਵੇਰੇ ਮੰਡੀ 5 ਵਜੇ ਵੀ ਆ ਕੇ 7 ਵਜੇ ਵੀ ਘਰ ਚਲੇ ਜਾਂਦਾ, ਤਾਂ ਵੀ 500-700 ਹਜ਼ਾਰ ਰੁਪਏ ਕਮਾ ਕੇ ਚਲਾ ਜਾਂਦਾ, ਕੋਈ ਛੋਟਾ ਜਿਹਾ ਮੁੰਡਾ। ਤੇ ਅਸੀਂ ਬੜੇ ਖੁਸ਼ਕਿਸਮਤ ਹਾਂ ਵੀ ਅਸੀਂ ਸਬਜ਼ੀ ਮੰਡੀ ਦਾ ਕੰਮ ਕਰਦੇ ਹਾਂ।